ਹਾਂਜੀ, ਗੁੱਡਾ ਮਾਰਨਿੰਗਾਂ ਹੋ ਗਈਆਂ ਜੀ। ਕੀ ਹਾਲ ਚਾਲ ਸਾਰੇ? ਵਧੀਆ ਜੀ। ਮੈਂ ਕਿਹਾ ਘੈਂਟ ਹੋ ਜੀ। ਨਹਾ ਨੂੰ ਕੇ ਆਪਾਂ ਹੋ ਗਏ ਰੈਡੀ। ਅੱਜ ਦਾ ਬਲੌਗ ਹੈਗਾ ਆਪਾਂ ਜੀ ਜਲੰਧਰ ਦਾ, ਜੁੜੇ ਰਹੋ ਬਲੌਗ ਨਾਲ, ਠੀਕ ਹੈ ਜੀ। ਬਲੌਗ ਬਹੁਤ ਖਰਾਬ ਹੋਣਾ ਤੇ ਸਮਾਨ ਲੈਣ ਚੱਲੇ ਆਪਾਂ।
ਮਾਲ ਸੱਚੀ ਚੜੀ ਜਾਂਦੇ ਹੋਰ ਫਾਇਦਾ ਕੋਈ।
ਲੋ ਜੀ, ਗੋਰੇ ਭਰਾ ਕੇ ਪਹੁੰਚੇ ਆਪਾਂ ਤਾਂ। ਗੋਰੇ ਭਰਾ ਚੈੱਕ ਕਰੋ। ਗੋਰੇ ਭਰਾ ਕੀ ਯਾਰ, ਕਿੱਦਾਂ ਬਣਾਇਆ ਹੋਣਾ?
ਕਿੱਦਾਂ ਹੋਰ ਭਰਾ ਗੈਰੀ ਠੀਕ ਆ ਭਰਾ?
ਗੋਰੇ ਭਰਾ ਖਰਾ ਲੱਗਦਾ ਪਿਆ ਯਾਰ, ਚਾਹੀਦਾ ਯਾਰ।
ਨਹੀਂ ਖਰੇ ਕਿੱਥੋਂ ਯਾਰ, ਹਲੇ ਨਹੀਂ ਖਰੇ ਹੈਗੇ।
ਹਾਂ, ਹੋਰ ਠੀਕ ਹੈ ਜਾਨੇ, ਵਧੀਆ।
ਹੋਰ ਗੱਲਾਂ ਬਾਤਾਂ ਠੀਕ ਆ ਜਾਨੇ? ਵਧੀਆ।
ਅੱਜ ਗਿਆ ਨਹੀਂ ਫੇਰ ਜਲੰਧਰ? ਅੱਜ ਕੱਲ ਜਾਣਾ ਹੈ।
ਨਹੀਂ, ਕੱਲ ਨੂੰ ਜਾਣਾ ਭਰਾ।
ਹੋਰ ਠੀਕ ਹੈ ਭਰਾ, ਵਧੀਆ।
ਹਾਂ, ਹੋਰ ਵਧੀਆ ਵਧੀਆ।
ਬੜੀ ਬਟਾ ਕੀਤਾ।
ਹਾਂ ਹਾਂ ਭਾਈ, ਸਾਈਂ ਦੀ ਕਿਰਪਾ ਮੇਰਾ ਭਰਾ।
ਸਾਰੇ ਕਹਿੰਦੇ ਵੀ ਯਾਰ ਤੁਸੀਂ ਬਲੌਗ ਚ ਨਾ ਆਪਣੇ ਗੋਰੇ ਭਰਾ ਨੂੰ, ਉਹ ਭਰਾ ਆਇਆ ਆਪਣੇ।
ਤੇ ਮੇਰਾ ਭਰਾ ਜਿੰਨੇ ਵੀ ਗੈਰੀ ਭਰਾ ਆਉਂਦੇ ਆ, ਕਸਟਮਰ ਆਪਣੇ ਜਿੰਨੇ ਵੀ ਆਪਣੇ ਭਰਾ ਆ, ਸਾਰੇ ਵਿਜ਼ਿਟ ਕਰਿਆ ਕਰੋ ਇੱਥੇ ਆਪਣੀ ਦੁਕਾਨ ਤੇ ਮੇਰਾ ਭਰਾ।
ਹਾਂ, ਸਾਰੇ ਫੋਲੋ ਕਰੋ। ਹਾਂ
ਟੋਪੀਆਂ, ਐਨਕਾਂ, ਸਾਰੀ ਕਲੈਕਸ਼ਨ ਆਪਣੇ ਕੋਲ, ਬੈਗ, ਜੈਂਟਸ ਬੈਗ, ਸਾਰੇ ਬੈਗ ਹੁੰਦੇ ਆ।
ਹਾਂ, ਹੁੰਦੀ ਆ ਫਸਟ ਕਾਪੀਆਂ ਹੁੰਦੀਆਂ ਭਰਾ ਕੋਈ ਚੀਜ਼ਾਂ, ਠੀਕ ਆ।
ਤੇ ਮੇਰਾ ਭਰਾ ਗੈਰੀ ਕੋਲ ਤਾਂ ਆਪਣੇ ਕੋਲ ਵੀ ਜ਼ਰੂਰ ਗੇੜਾ ਮਾਰਿਆ ਕਰੋ ਮੇਰਾ ਭਰਾ ਦੁਕਾਨ।
ਤੁਸੀਂ ਦਰਬਾਰ ਦੇ ਬਿਲਕੁਲ ਸਾਹਮਣੇ। ਹਾਂ, ਠੀਕ ਹੈ, ਚਲੋ ਠੀਕ ਹੈ ਜੀ। ਲੋ ਜੀ, ਭਰਾ ਆ ਗਿਆ ਸੀ ਆਪਾਂ ਨੂੰ ਲੈਣ ਲਈ ਛੱਡਣ ਬੱਸ ਸਟੈਂਡ। ਹੁਣ ਆਪਾਂ ਚੱਲੀਏ ਜਲੰਧਰ, ਜੁੜੇ ਰਹੋ ਬਲੌਗ ਦੇ ਨਾਲ। ਲੋ ਜੀ, ਜਾਮੋ ਜਾਮ ਲੱਗ ਗਿਆ ਜੀ ਕਹਿੰਦੇ ਇੱਥੇ ਗੱਡੀਆਂ ਦਾ, ਚੈੱਕ ਕਰੋ। ਲੋ ਜੀ, ਬੱਸੇ ਆਪਾਂ ਬਹਿ ਗਏ ਆ ਜੀ। ਤਾਂ ਧੁੱਪ ਬਹੁਤ ਜ਼ਿਆਦਾ ਗਰਮੀ ਹੋ ਗਈ ਯਾਰ, ਠੀਕ ਆ। ਤੇ ਜੁੜੇ ਰਹੋ ਬਲੌਗ ਨਾਲ, ਤੁਹਾਨੂੰ ਮਿਲਦਾ ਜਾ ਕੇ ਮੈਂ ਜਲੰਧਰ। ਲੋ ਜੀ, ਆਪਣੇ ਟੱਕਰ ਕੇ ਨਾਲ ਰਿੰਕੂ ਭਾਈ ਹੋਣੀ। ਹੋਰ ਭਾਈ ਕਿੱਦਾਂ? ਹਾਂ ਵਧੀਆ, ਘੈਂਟ ਹੈ ਜੀ। ਵਧੀਆ। ਹਾਂ, ਭਾਈ ਵੀ ਬੈਠਾ ਪਿਆ ਸੀਗਾ, ਮੈਂ ਕਿਹਾ ਚਲੋ ਇੱਧਰ ਬਹਿੰਦੇ ਜਾ ਕੇ। ਹੋਰ ਸਮਾਨ ਲੈਣ ਚੱਲੇ ਜੀ, ਭਾਈ ਵੀ ਦੁਕਾਨ ਵੀ ਹੈ ਜੀ ਦੁਕਾਨ ਤੇ। ਚਲੋ ਠੀਕ ਹੈ ਜੀ। ਰਸ਼ ਹੀ ਬਹੁਤ ਜ਼ਿਆਦਾ ਹੋਇਆ ਪਿਆ। ਰਸ਼ ਚੌਵੀ ਘੰਟੇ ਰਸ਼ ਰਹਿੰਦਾ ਰਿੰਕੂ ਭਾਈ ਇੱਥੇ ਆਣਾ, ਰਸ਼ ਨਹੀਂ ਆਉਂਦਾ। ਲੋ ਜੀ, ਕਹਿੰਦੇ ਮੁੰਡੇ ਬਾਜ਼ਾਰਾਂ 'ਚ ਫਿਰਦੇ ਪਏ ਆ। ਇੱਕ ਪਲੇਟ ਕਰੋ ਜੀ, ਖਾਈਏ। ਬਹੁਤ ਸਵਾਦ ਹੁੰਦੇ ਆ, ਬਹੁਤ ਟਾਈਮ ਦੇ ਲਾਉਂਦੇ ਜੀ ਇਹ ਤਾਂ। ਲੋ ਇਧਰ ਭਾਈ ਉਹਨਾਂ ਕੋਲ ਪਹੁੰਚੇ ਆ ਆਪਾਂ, ਦਿਖਾ ਕੇ ਨਵੀਂ ਆਈਟਮ ਜਾਨੇ ਯਾਰ ਵਧੀਆ।
ਆ ਦੇਖੋ ਬਈ ਡਬਲ ਵਾਲਾ।
ਤਾਂ ਪਤਾ ਹੋਰ ਦਿਖਾ।
ਇਹਦੇ ਕਿਆ ਦੇਖੋ,
ਮਨੀਸ਼ ਕਹਿੰਦੇ ਉੱਪਰ ਗਿਆ ਆ ਕੋਠੇ ਤੇ, ਕੋਠੇ ਤੇ ਗਿਆ ਆ। ਵੈਰਾਈਟੀ ਨਾ ਸਰ ਨਵੀਂ ਡਿਜ਼ਾਈਨ ਇਹ ਵਾਲੇ।
ਇਹ ਚੈੱਕ ਕਰੋ ਮਾਲ, ਸਾਰੇ ਨਵੇਂ ਓਕੇ ਰਿਪੋਰਟ ਵਾਲੇ ਮਾਲ ਆ ਬਈ।
ਬਸ ਸਹੀ ਹੈ, ਦਿਖਾ ਦਿਖਾ ਬੱਬਾ। ਹੋਰ ਕੜੇ ਕੁੜੇ ਆਏ ਕਿ ਮੋਟੇ ਪਾਉਣ ਵਾਸਤੇ?
ਫਾਕੜ ਦਾ ਲੈ ਘੜੇ ਵੀਰੇ ਬਹੁਤ ਆਏ ਮੋਟੇ।
ਕੜੇ ਵੀ ਦਿਖਾਈ ਆਪਾਂ, ਕੜੇ ਵੀ ਲੈਣੇ ਯਾਰ ਪਾਉਣ ਵਾਸਤੇ।
ਇਹਦਾ ਵੀ ਆਇਆ ਡਿਜ਼ਾਈਨ,
ਆਹ ਕਿਆ ਬਾਤ, ਚੈੱਕ ਕਰੋ ਡਿਜ਼ਾਈਨ ਜੀ ਕੜੇ ਦਾ ਆ। ਓਕੇ ਬ੍ਰੋ, ਨਾਈਸ ਆ।
ਉਹ ਚੈੱਕ ਕਰੋ।
ਇੱਕ ਟੋਮਨ ਜਰੀ ਯਾਰ ਚੱਲਦਾ, ਉਹ ਵੀ ਦੇ ਆਪਾਂ ਨੋਰਮਲ ਨਹੀਂ ਚੱਲਦਾ।
ਟੋਮਨ ਜਰੀ ਵਿੱਚ ਆਇਆ ਦੇਖ ਲੈਣਾ।
ਹਾਂ, ਟੋਮਨ ਜਰੀ ਉਹ ਦੇ ਟੋਮਨ ਜਰੀ।
ਟਾਈਪ ਆ ਗਈ ਟੋਮਨ ਜਰੀ।
ਵੈਰਾਈਟੀ ਬਹੁਤ ਹੁੰਦੀ ਜੀ ਇਹਨਾਂ ਬੰਦਿਆਂ ਕੋ, ਆਪਣਿਆਂ ਕੋ। ਜਿੰਨਾ ਵੀ ਦੁਕਾਨ ਤੇ ਸਮਾਨ ਪਿਆ ਨਾ ਆਪਣੇ ਕੋ, ਅੱਧਾ ਸਮਾਨ ਇਹਨਾਂ ਦਾ ਹੀ ਹੈ ਦੁਕਾਨ ਦਾ। ਚੈੱਕ ਕਰੋ। ਬਾਕੀ ਜੁੜੇ ਰਹੋ ਬਲੌਗ ਨੂੰ, ਤੁਹਾਨੂੰ ਦਿਖਾਉਣਾ ਮੈਂ ਹੋਰ ਗੱਲਾਂ ਬਾਤਾਂ। ਜੀ ਮਨੀਸ਼ ਆ ਗਿਆ। ਮਨੀਸ਼ ਕੀ ਚਰੀ ਹੈ ਨਾ? ਮਨੀਸ਼ ਦਾ ਸੱਪ ਕੱਢ ਲੱਗਾ ਬੋਰੇ ਚੋਂ ਮਨੀਸ਼ ਹੈਂ। ਲੋ ਜੀ ਭਰਾ ਤਾਂ ਨਵੀਂ ਦਿਖਾਉਣ ਲੱਗਾ ਵੈਰਾਈਟੀ। ਮੈਂ ਲੱਭਦੇ ਪਏ ਆ ਕਿ ਕਹਿੰਦਾ ਕੋਠੇ ਚੜਿਆ ਆ। ਮੈਂ ਚੱਲ ਕੋਈ ਨਾ ਆ ਜਾਊਗਾ ਜੀ।
ਉੱਥੇ ਯਾਰ ਉਹ ਵੀ ਮੁੰਡਾ ਆਇਆ
ਮਨੀਸ਼ ਤੂੰ ਲਾਗੇ ਰਿਹਾ ਕਰ ਜਾਣੇ, ਤੈਨੂੰ ਪਤਾ ਤੇਰੇ ਕਰਕੇ ਤਾਂ ਆਪਾਂ ਦੁਕਾਨ ਤੇ ਆਈਦਾ। ਹੁਣ ਕੀ ਦਿਖਾਉਂਗਾ ਬੋਰੇ ਚ?
ਉਹ ਕਹਿੰਦੇ ਆਏ ਨਹੀਂ ਭੈਣ ਚੋਦ।
ਹੈ ਨਹੀਂ ਉਹ। ਜਾ ਯਾਰ, ਤੂੰ ਹੀ ਕੰਮ ਕਰਤਾ ਮਨੀਸ਼ਾ।
ਇਹ ਸੁੱਤਾ ਸ਼ੇਰ ਹੀ ਆ ਭੈਣ ਚੋਦ।
ਜਿਹਨੇ ਪੀਣਾ ਦੁੱਧ ਸੋਡਾ। ਹੂੰ, ਕੀ ਬਾਤ ਹੈ। ਮੈਂ ਜਦੋਂ ਵੀ ਆਉਣਾ ਜਲੰਧਰ, ਮੈਂ ਪੀ ਕੇ ਜਾਂਦਾ ਜੀ, ਬਹੁਤ ਟੇਸਟੀ ਹੁੰਦਾ। ਸਰਦੀਆਂ 'ਚ ਨਹੀਂ ਪੀ ਹੋਇਆ, ਚਲੋ ਬੰਦ ਹੁੰਦਾ ਮੇਰੇ ਖਿਆਲ ਨਾਲ। ਹਾਂ, ਗਰਮੀਆਂ 'ਚ ਆਪਾਂ ਪੀਦਾ। ਮੈਂ ਜਦੋਂ ਵੀ ਆਉਣਾ, ਦੋ ਤਿੰਨ ਚਾਰ ਪੀ ਕੇ ਜਾਣਾ ਜੀ, ਬਹੁਤ ਟੇਸਟੀ ਆ। ਇੱਧਰ ਮਿਲੋ ਜੀ ਆਪਣੇ ਸੰਜੇ ਭਰਾ ਨੂੰ। ਸੰਜੇ ਭਰਾ, ਹੋਰ ਕਿੱਦਾਂ?
ਬਹੁਤ ਵਧੀਆ ਭਾਜੀ।
ਘੈਂਟ। ਬਲੌਗ ਕਿੱਦਾਂ ਦੇਖਦਾ ਨਾ ਬਲੌਗ?
ਉਹ ਮੈਂ ਓਕੇ ਰਿਪੋਰਟ। ਬਿਲਕੁਲ ਬਿਲਕੁਲ ਭਾਜੀ, ਭਾਈ ਦੇ ਭਾਈ ਦੇ ਬਲੌਗ ਬਹੁਤ ਵਧੀਆ ਹੁੰਦੇ ਆ ਗਾਇਜ਼, ਦੇਖਿਆ ਕਰੋ, ਮਸਤ ਫਨ ਤੇ ਐਂਟਰਟੇਨਮੈਂਟ ਪੂਰੇ, ਪੂਰਾ ਨਜ਼ਾਰਾ।
ਓਕੇ ਰਿਪੋਰਟ ਹੁੰਦੇ ਆ। ਨਜ਼ਾਰਾ ਪੂਰਾ। ਚਲ ਹੁਣ ਉੱਪਰ ਚੱਲੀਏ ਆਪਾਂ, ਦੇਖੀਏ ਬ੍ਰੈਡ ਉੱਪਰ ਹੀ ਆ। ਬਸ ਸਹੀ ਹੈ। ਚੱਲ ਚੱਲ ਚੱਲ।
ਗੈਰੀ ਭਾਈ, ਗੈਰੀ ਭਾਈ।
ਹੋਰ ਕਿੱਦਾਂ ਗੱਲਾਂ ਬਾਤਾਂ?
ਵਾਹ, ਵਧੀਆ ਭਾਜੀ ਯਾਰ।
ਠੀਕ ਹੈ। ਆਇਆ ਕੁਛ ਨਵੀਂ ਆਈਟਮ?
ਹੋਰ ਕੀ ਹਾਲ ਚਾਲ? ਮੈਂ ਕਿਹਾ ਬਹੁਤ ਭਾਜੀ ਯਾਰ, ਸਾਰਾ ਸੌਦਾ ਨਵਾਂ ਹੀ ਆਇਆ ਭਾਈ, ਨਵਾਂ ਨਵਾਂ।
ਘੈਂਟ ਭਰਾ ਆਪਣਾ ਨਵਾਂ ਹੀ ਆਇਆ, ਪੁਰਾਣਾ ਦਿਖਾ ਦੇ ਕੋਈ।
ਪੁਰਾਣਾ ਦੇਖੋ ਪਹਿਲਾਂ, ਸੈਟਿੰਗ ਦੱਸੋ, ਵਧੀਆ ਜੀ।
ਸੈਟਿੰਗ ਬਾਬਾ, ਮੈਂ ਕਿਹਾ ਸੈਟਿੰਗ ਤੂੰ ਹੀ ਕਰ ਸਕਦਾ ਇੱਦਾਂ ਦੀ। ਹੋਰ ਚੂੜੀ ਆਈ ਕਿ ਨਵੀਂ?
ਬਹੁਤ ਵਧੀਆ ਭਾਜੀ, ਬਹੁਤ ਭਾਜੀ। ਅੱਛਾ, ਦਿਖਾ।
ਲੋ ਜੀ, ਮਾਲ ਆਪਾਂ ਕਢਾ ਲਿਆ ਆ। ਡੱਬੇ ਚੈੱਕ ਕਰੋ ਕਿੰਨੇ ਆ, ਕਿੰਨੇ ਦਾ ਮਾਲ ਹੋ ਗਿਆ ਯਾਰ ਇਹ?
ਗੈਰੀ ਭਾਈ, ਤੁਹਾਨੂੰ ਸੇਵਾ ਭਾਈ ਜਿੰਨੇ ਦਾ ਮਰਜ਼ੀ ਯਾਰ, ਤੁਹਾਡਾ ਭਰਾ ਬੈਠਾ, ਟੈਨਸ਼ਨ ਲੈਣੀ ਯਾਰ।
ਹਾਏ ਹਾਏ, ਕੀ ਬਾਤ ਹੈ ਯਾਰ। ਅੱਧਾ ਕਰ ਹੁਣ ਇਹਨੂੰ ਪੈਕ ਕਰ ਦੇ, ਪੇਟੀ 'ਚ ਪੈਕ ਕਰ ਦੇ ਨਵੀਂ।
ਹੋਰ ਬੋਲੋ। ਪੈਕ ਕਰਦੇ ਆ। ਦੇਖੋ, ਇੱਧਰ ਦੀ ਆਈਟਮਾਂ ਨਵੀਆਂ ਆਈਆਂ ਥੋੜੀਆਂ ਹੋਰ ਯਾਰ, ਬਹੁਤ ਪਤਾ ਇੱਕ ਇੱਥੇ ਸਸਤੀ ਆਈਟਮ ਵੀ ਲੈ ਕੇ ਜਾਓ ਯਾਰ, ਇਹ ਦੇਖੋ।
ਅੱਧਾ ਕਰ, ਇੱਕ ਡੱਬਾ ਪਾ ਦੇ, ਇੱਕ ਡੱਬਾ ਹੀ ਪਾ ਦੇ। ਅੱਸੀ ਕਿ ਪ੍ਰਾਈਸ?
ਮੈਂ ਕਿਹਾ ਭਾਈ ਪ੍ਰਾਈਸ ਬਸ ਪੈਂਹਠ ਰੁਪਏ ਸਿਰਫ ਤੁਹਾਡੇ ਵਾਸਤੇ।
ਇੱਕ ਡੱਬਾ ਹੀ ਕਰ ਦੇ, ਚੱਲ ਯਾਰ।
ਵਾਹ ਭਾਈ, ਬਾਹੂਬਲੀ ਬਣੀ ਆ, ਨਵੀਆਂ ਆਈਟਮਾਂ ਆਈਆਂ ਬਾਹੂਬਲੀ ਜੇ, ਦੇਖੋ।
ਠੀਕ ਹੈ। ਬਾਹੂਬਲੀ ਕਿ ਨਵੇਂ ਹੀ ਦਿਖਾ ਦੇ ਨੇ ਕਿਹੜੇ ਆ।
ਪਹਿਲਾਂ ਲੈਂਥਾਂ ਲੈ ਕੇ ਜਾਓ ਤੁਹਾਡੇ ਜਿਹੜੀਆਂ ਵਿਕਦੀਆਂ ਨਕੋਦਰ, ਫੇਮਸ ਆਈਟਮਾਂ।
ਓਏ ਹੋਏ ਹੋਏ, ਆਹ ਤਾਂ ਮੈਂ ਤੋਹਫਾ ਹੀ ਆ ਬਾਬਾ ਜੀ, ਹਨਾ?
ਮੈਂ ਕਹਿੰਦਾ ਤੋਹਫਾ ਭਾਈ, ਇਸ਼ਕ ਮਾਲ ਆ, ਇਸ਼ਕ
ਕੀ ਬਾਤ ਹੈ ਸੰਜੇ, ਓਕੇ ਨਾ ਮਾਲ ਆਪਣਾ ਸਰਾਂ ਚਲ ਇੱਕ ਡੱਬਾ।
ਮੈਂ ਕਿਹਾ ਭਾਈ ਓਕੇ ਰਿਪੋਰਟ ਯਾਰ, ਓਕੇ।
ਇਹ ਪਿਆਰ ਵਿੱਚ।
ਓਏ ਹੋਏ ਹੋਏ। ਲੋ ਜੀ, ਸ਼ਾਪਿੰਗਾਂ ਹੋ ਗਈਆਂ ਜੀ, ਚੱਲੀਏ ਹੁਣ ਘਰਾਂ ਨੂੰ, ਸ਼ਾਮਾਂ ਪੈ ਗਈਆਂ ਆ। ਅੱਜ ਪਜਾਮਾ ਲੈਣਾ ਆਪਾਂ, ਜੁੜੇ ਰਹੋ ਬਲੌਗ ਜੀ। ਆਪਾਂ ਦੁਕਾਨ ਦੀ ਸ਼ਾਪਿੰਗ ਕਰਕੇ ਇੱਧਰ ਵੀ ਆਪਣੀ ਸ਼ਾਪਿੰਗ ਕਰਨ ਆਏ ਸੀਗੇ, ਪਜਾਮਾ ਲਿਆ ਜੀ ਆਪਾਂ ਇੱਧਰ ਭਾਈ ਉਹਨਾਂ ਕੋਲ। ਘੈਂਟ ਆ, ਚੈੱਕ ਕਰੋ। ਡਿਜ਼ਾਈਨ ਕਹਿੰਦਾ ਨਵਾਂ ਆੜੀ ਦਾ ਕਹਿੰਦੇ। ਚਲੋ ਮੈਂ ਕਿਹਾ ਲੈਣੇ ਆ ਜੀ। ਬਾਕੀ ਰੇਟ ਭਾਈ ਉਹਨਾਂ ਦਾ ਬਹੁਤ ਜੈਨ ਹੁੰਦਾ ਹੈ। ਰਣਕ ਬਾਜ਼ਾਰ ਦੁਕਾਨ ਆ ਭਾਈ ਨਾਲ। ਆਪਾਂ ਆਟੋ ਤੇ ਆ ਗਏ ਆ। ਲਓ ਜੀ ਭਾਜੀ, ਆਪਾਂ ਲੈਣ ਆ ਗਏ ਬੱਸ ਸਟੈਂਡ ਤੋਂ ਜੀ। ਕਦੋਂ ਦਾ ਕਦੋਂ ਦੇ ਆਪਾਂ ਗਏ ਆ ਤਾਂ ਰਾਤ ਹੀ ਪੈ ਚੱਲੀ ਆ, ਸ਼ਾਮਾਂ ਪੈ ਗਿਆ। ਨਾਲ ਆ ਵੀ ਆਇਆ। ਓਏ ਇੱਧਰ ਦੇਖ, ਖੋਤਾ ਖੋਤਾ ਸਾਡਾ ਖੋਤਾ ਜੀ, ਇਹ ਵੀ ਨਾਲ ਆਇਆ ਆ। ਚੈੱਕ ਕਰੋ। ਤੂੰ ਘਰ ਨਹੀਂ ਟਿਕਿਆ ਕਰ, ਨਾਲ ਹੀ ਰਿਹਾ ਕਰ। ਚਲੋ ਠੀਕ ਹੈ, ਤੁਹਾਨੂੰ ਮਿਲਦੇ ਵੀ ਆਪਾਂ ਘਰ ਜਾ ਕੇ। ਚੱਲ ਆ ਚੱਕ ਕੇ ਛੇਤੀ। ਕੁਛ ਵਿਊ ਦੇ ਕਿੰਨਾ ਖਰਾ ਮਗਰ ਆ ਰਿਹਾ ਬੋਲੇ। ਚਲ ਬਸ ਕਰ, ਬਸ ਕਰ, ਬਹੁਤ ਨਾ ਮਾਰ। ਲਓ ਜੀ, ਦਵਾਂਸ਼ੀ ਕਹਿੰਦੀ ਹੈ ਜੀ ਮੈਂ ਵੀ ਕੁਝ ਬੋਲਣਾ ਕੈਮਰੇ ਦੇ ਮੂਹਰੇ। ਦਵਾਂਸ਼ੀ ਬੋਲ, ਕੀ ਕਹਿੰਦੀ ਤੂੰ? What your name?
My name is Vanshi from class third. Today my
English ਹੋ ਇੰਗਲਿਸ਼ ਕੀ ਹੋਇਆ, ਚੇਤਾ ਭੁੱਲ ਗਿਆ ਹੁਣ?
ਆਉਂਦੀ ਨਹੀਂ ਪਈ ਹੁਣ।
ਬੋਲਾਂਗੀ
ਪਹਿਲਾਂ ਤਾਂ ਕਹਿੰਦੀ ਚਾਚੂ ਮੈਂ ਇੰਗਲਿਸ਼ ਬੋਲਣੀ ਹੈ ਜੀ।
ਬੋਲਾਂਗੀ।
ਲੈ ਆਪੀ ਤਾਂ ਕਹਿੰਦੀ ਚਾਚੂ ਮੈਂ ਇੰਗਲਿਸ਼ ਬੋਲਣੀ, ਮੈਂ ਆਪ ਦੱਸਣਾ ਐਡਰੈਸ ਦੱਸਣਾ ਵੀ ਚਾਚੇ ਨੂੰ ਲਾਈਕ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ।
ਦੁਬਾਰਾ ਤੋਂ ਦੁਬਾਰਾ ਤੋਂ ਯਾਰ।
ਨਹੀਂ, ਦੁਬਾਰਾ ਤਾਂ ਨਹੀਂ ਹੁਣ ਦੱਸ। ਆ ਦੇਖ। ਲੋ ਜੀ, ਆਪਾਂ ਘਰੇ ਆ ਗਏ ਸੀਗੇ ਤਾਂ ਦਿਵਾਂਸ਼ ਸਾਡੀ ਕਹਿੰਦੀ ਹੈ ਵੀ ਕੁਝ ਕਹਿਣਾ ਹੈ। ਮੈਂ ਕਹਿੰਦੀ ਤਾਂ ਬੋਲ ਕੈਮਰੇ ਮੂਹਰੇ। ਕੀ ਹੋਇਆ, ਚੇਤਾ ਭੁੱਲ ਗਿਆ?
ਨਹੀਂ ਪੁੱਛ।
ਕਿਹੜੀ ਕਲਾਸ ਚ ਪੜ੍ਹਦੇ ਆ?
ਮਾ class third.
ਠੀਕ ਹੈ ਜੀ, ਤੇ ਕਿਹੜੇ ਸਕੂਲ ਪੜ੍ਹਦੇ?
Uh, my school, uh, Motherland Public High School.
Okay, ਠੀਕ ਹੈ ਜੀ, ਚੱਲ ਬੋਲ ਹੁਣ।
Hello friends, ਮੇਰੇ ਚਾਚੇ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਮੇਰੇ ਚਾਚੇ ਨੂੰ ਅਹ, ਬਹੁਤ ਜਲਦੀ ਸ਼ੇਅਰ ਜ਼ਰੂਰ ਕਰਨਾ।
ਕਮੈਂਟ।
Bye bye.
ਦੇਖ ਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਾ ਬਲੌਗ। ਬਾਕੀ ਲਾਈਕ, ਕਮੈਂਟ, ਸਬਸਕ੍ਰਾਈਬ ਕਰ ਦਿਓ। ਚਲੋ ਤੁਹਾਨੂੰ ਮਿਲਦੇ ਆਪਾਂ ਨੈਕਸਟ ਬਲੌਗ 'ਚ।